ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਜੂਰੀ ਕੀਰਤਨੀਆ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ। ਬੀਤੀ ਕੱਲ, ਯਾਨੀ ਕਿ ਕੱਲ ਪੱਚੀ ਤਰੀਕ ਨੂੰ ਸਮੁੱਚੇ ਪੰਜਾਬ ਦੇ ਵਿੱਚ ਸਾਰੀਆਂ ਹੀ ਕਿਸਾਨ ਅਤੇ ਮਜ਼ਦੂਰ ਜਥੇਬੰਦੀਆਂ ਨੇ ਇਕਮੁੱਠ ਹੋ ਕੇ ਕੱਲ ਏਕੇ ਦੇ ਨਾਲ ਪੂਰਾ ਹੀ ਪੰਜਾਬ ਇੱਕਦਮ ਬੰਦ ਕਰ ਦਿੱਤਾ ਸੀ। ਔਰ ਉਹਨਾਂ ਧਰਨਿਆਂ ਦੇ ਉੱਪਰ ਜਿਹੜੇ ਐਲਾਨ ਹੋਏ ਸੀ, ਉਹ ਤਿੰਨ ਐਲਾਨ ਕੱਲ ਜਿਹੜੇ ਸਾਰੀਆਂ ਸੰਗਤ ਨੂੰ, ਸਾਰੇ ਪੰਜਾਬੀਆਂ ਨੂੰ ਕਰੇ ਨੇ ਉਹਨਾਂ ਧਰਨਿਆਂ ਤੋਂ ਕਿਸਾਨ ਅਤੇ ਮਜ਼ਦੂਰ ਜਥੇਬੰਦੀਆਂ ਨੇ, ਮੈਂ ਉਹ ਤਿੰਨ ਹਦਾਇਤਾਂ ਜਿਹੜੀਆਂ ਕਰੀਆਂ ਸੀਗੀਆਂ ਨੇ ਵੀ ਜਿਹੜੀਆਂ ਉਹਨਾਂ ਤੇ ਅੱਜ ਤੋਂ ਹੀ ਅਮਲ ਸ਼ੁਰੂ ਕਰਨਾ ਹੈ, ਮੈਂ ਉਹਨਾਂ ਤੇ ਅਮਲ ਸ਼ੁਰੂ ਕਰਦਾ ਹੋਇਆ। ਉਹ ਪਹਿਲਾਂ ਤਿੰਨੇ ਕਿਹੜੀਆਂ ਹਦਾਇਤਾਂ ਨੇ ਜਿਹੜੀ ਕਿਸਾਨ ਯੂਨੀਅਨ ਦਿੱਤੀਆਂ ਨੇ? ਪਹਿਲੀ ਗੱਲ ਸਾਧ ਸੰਗਤ ਜੀ, ਜੀਓ ਦਾ ਸਿਮ ਜਿਹਦੇ ਵੀ ਮੋਬਾਈਲ ਵਿੱਚ ਹੈ ਉਹ ਕੱਢ ਦਿਓ, ਕੱਢ ਕੇ ਸੁੱਟ ਦਿਓ। ਜੀਓ ਨੂੰ ਕੋਈ ਜਿਹੜਾ ਜੀਓ ਦਾ ਸਿਮ ਹੈ ਉਹ ਰੀਚਾਰਜ ਨਹੀਂ ਕਰਾਉਣਾ। ਛੇ ਸੱਤ ਸੌ ਰੁਪਈਆ ਅਸੀਂ ਦੋ ਤਿੰਨ ਮਹੀਨਿਆਂ ਤੋਂ ਉਹਨਾਂ ਨੂੰ ਦੇ ਰਹੇ ਹਾਂ। ਔਰ ਦੂਜਾ ਐਲਾਨ ਹੋਇਆ ਸੀ ਰਿਲਾਇੰਸ ਦੇ ਜਿਹੜੇ ਅੰਬਾਨੀਆਂ ਅਡਾਨੀਆਂ ਦੇ ਪੰਪ ਨੇ, ਰਿਲਾਇੰਸ ਦੇ ਪੰਪਾਂ ਤੋਂ ਤੇਲ ਨਹੀਂ ਬਿਲਕੁਲ ਪਵਾਉਣਾ। ਔਰ ਤੀਸਰਾ ਐਲਾਨ ਹੋਇਆ ਸੀ ਆ ਜਿਹੜੇ ਭਾਜਪਾ ਵਾਲੇ ਪੰਜਾਬ ਦੇ ਵਿੱਚ ਬੜੇ ਲੀਡਰ ਚੌੜੇ ਹੋਏ ਫਿਰਦੇ ਨੇ ਜਾਂ ਭਾਜਪਾ ਦੇ ਕੁਝ ਵਪਾਰੀ ਜਾਂ ਦੁਕਾਨਦਾਰ ਇਹਨਾਂ ਦੀ ਸਪੋਰਟ ਕਰਦੇ ਨੇ, ਭਾਜਪਾ ਵਾਲਿਆਂ ਦੁਕਾਨਾਂ ਤੋਂ ਕੋਈ ਸਮਾਨ ਵੀ ਨਹੀਂ ਲੈਣਾ। ਸਾਧ ਸੰਗਤ ਜੀ, ਉੱਤੇ ਅਮਲ ਸ਼ੁਰੂ ਹੈ। ਮੇਰਾ ਜੀਓ ਦਾ ਸਿਮ ਚੱਲ ਰਿਹਾ ਸੀ ਤਕਰੀਬਨ ਡੇਢ ਦੋ ਸਾਲ ਤੋਂ, ਔਰ ਹੁਣ ਇਹ ਇਹਦੇ ਤੇ ਅਮਲ ਕਰ ਰਿਹਾ ਆ। ਕਾਕਾ ਸਿਮ ਕੱਢਣ ਵਾਲਾ ਲਿਆਈ ਕੇ ਰਹੋ, ਤੇ ਇਹ ਸਿਮ ਕੱਢਣਾ ਜੀ, ਇਹ ਇਹਦੇ ਨਾਲ ਨਹੀਂ ਉਹ ਸਿਮ। ਅੱਛਾ, ਤੇ ਇਹ ਸਿਮ ਹੈ ਜੀ ਮੇਰਾ ਜੀਓ ਦਾ ਸਿਮ, ਤੇ ਇਹਨੂੰ ਅੱਜ ਤੋਂ ਮੇਰਾ ਜੀਓ ਵਾਲਾ ਨੰਬਰ ਜਿਹੜਾ ਸਾਧ ਸੰਗਤ ਜੀ ਬੰਦ ਹੈ। ਏਅਰਟੈਲ ਦਾ ਨੰਬਰ ਅੱਜ ਸ਼ੁਰੂ ਕਰ ਲਿਆ, ਅਠਾਨਵੇਂ ਸੱਤ ਸੌ ਸਤਾਈ ਪੰਜਾਹ ਨੌ ਸੌ ਛੇ। ਔਰ ਜਿਹੜਾ ਜੀਓ ਵਾਲਾ ਸਿਮ ਹੈ ਆਹ, ਇਹਨੂੰ ਅੱਜ ਇਹਦੀ ਬਲੀ ਦੇਣੀ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਕੱਲ੍ਹ ਹੀ ਐਲਾਨ ਕਰਿਆ ਵੀ ਜੀਓ ਦਾ ਸਿਮ ਵੀ ਨਹੀਂ ਵਰਤਣਾ, ਇਹਨੂੰ ਰਿਚਾਰਜ ਦਾ ਕਰਾਉਣਾ ਹੀ ਆ। ਕਾਕੇ ਦੋ ਪਲਾਸ ਦੇ ਇਹਦੀ ਸੰਘੀ ਆਪਾਂ ਨਾ ਅਮਰੀਕ ਅਡਾਨੀ ਅੰਬਾਨੀ ਦੀ ਤੇ ਮੋਦੀ ਦੀ ਇਹ ਸੰਘੀ ਇਸ ਤਰ੍ਹਾਂ ਕਰਨੀ ਹੈ। ਇਹ ਜੀਓ ਦਾ ਸਿਮ ਹੈ ਜੀ, ਇਹ ਇਸ ਨੂੰ ਆਪਾਂ ਅਮਲ ਅੱਜ ਸ਼ੁਰੂ ਕਰ ਦਿੱਤਾ। ਇਹ ਤੋਂ ਇਹ ਜੀਓ ਦਾ ਸਿਮ ਅੱਜ ਤੋਂ ਨੰਬਰ ਬੰਦ ਜੀ, ਆ ਲਓ ਦੋ ਟੋਟੇ। ਔਰ ਦੂਜੇ ਨੰਬਰ ਤੇ ਜਿਹੜਾ ਰਿਲਾਇੰਸ ਦੇ ਪੰਪ ਨੇ, ਉਹਨਾਂ ਪੰਪ ਪੰਪਾਂ ਤੋਂ ਅੱਜ ਤੇਲ ਹੈ ਜਿਹੜਾ ਉਹ ਵੀ ਬੰਦ, ਉੱਥੋਂ ਨਹੀਂ ਪਵਾਉਣਾ। ਤੀਜੇ ਨੰਬਰ ਤੇ ਇਹ ਭਾਜਪਾ ਵਾਲੇ ਵਪਾਰੀ ਜਿਹੜੇ ਇਹਨਾਂ ਦੇ ਦੁਕਾਨਾਂ ਨੇ ਸੌਦੇ ਪੱਤੀਆਂ ਨੇ ਜਾਂ ਹੋਰ, ਉਹਨਾਂ ਤੋਂ ਕੋਈ ਸੌਦਾ ਇਹਨਾਂ ਦੇ ਸ਼ੋਰੂਮਾਂ ਚੋਂ ਨਹੀਂ ਲੈਣਾ। ਇਹ ਅਮਲ ਕਰ ਦਿੱਤਾ ਆਪਾਂ ਸ਼ੁਰੂ ਜੀ, ਸਾਰੇ ਤੇ ਅਮਲ ਸ਼ੁਰੂ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।